ਹਾਂਜੀ, ਕੱਲ ਸਾਡੀ ਇੱਕ ਸਪੈਸ਼ਲ ਇਲੈਕਸ਼ਨ ਸੰਬੰਧੀ ਨਾਕਾਬੰਦੀਆਂ ਲਗਾਈਆਂ ਗਈਆਂ ਸੀ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਦੇ ਹਦਾਇਤਾਂ ਅਨੁਸਾਰ ਤੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ। ਇਲੈਕ ਜਦੋਂ ਅਸੀਂ ਨਾਕਾਬੰਦੀ ਲਾਈ ਹੋਈ ਸੀ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਲਾਲੀ ਪਿੰਡ ਬਲਾਲੇ ਦਾ ਹੈਗਾ, ਉਹ ਜਿਹੜਾ ਭੁੱਕੀ ਦਾ ਤੇ ਸ਼ਰਾਬ ਦਾ ਕੰਮ ਕਰਦਾ ਹੈ। ਤੇ ਅਸੀਂ ਮੌਕੇ ਤੇ ਆਪਣੀਆਂ ਸਾਡੀਆਂ ਪਾਰਟੀਆਂ ਨੇ ਰੇਡ ਕੀਤੀ ਤੇ ਰੇਡ ਦੌਰਾਨ ਅਸੀਂ ਦਸ ਪੇਟੀਆਂ ਸ਼ਰਾਬ, ਤਿੰਨ ਐਕਸ ਰਮ ਡਾਲਰ ਤੇ ਸਤਾਈ ਕਿਲੋ ਭੁੱਕੀ ਬਰਾਮਦ
ਇਹ ਕੋਈ ਇਲੈਕਸ਼ਨਾਂ 'ਚ ਵਰਤੀ ਜਾਣੀ ਸੀਗੀ ਜੀ ਕੁਛ ਹੈ?
ਕੀਤੀ। ਇਹ ਰੂਟੀਨ 'ਚ ਕੰਮ ਕਰਦਾ। ਇਲੈਕਸ਼ਨ ਦੌਰਾਨ ਚੈਕਿੰਗ ਦੇ ਜਿਹੜੀ ਅ, ਕਰਨ ਕਰਕੇ ਇਹ ਅ, ਬੰਦਾ ਕਵਰ ਹੋਇਆ।
ਇਹ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਹੜੇ ਏਰੀਏ 'ਚ ਸਪਲਾਈ ਕਰਦਾ ਸੀ?
ਇਹ ਰਾਜਸਥਾਨ ਤੋਂ ਲੈ ਕੇ ਆਉਂਦਾ ਸੀ ਤੇ ਇਸ ਇਲਾਕੇ ਦੇ ਵਿੱਚ ਹੀ ਇੱਥੇ ਵੇਚਦਾ, ਇਹ ਦੁਕਾਨ ਕਰਦਾ ਹੈਗਾ ਕਰਿਆਨੇ ਦੀ, ਉੱਥੇ ਬੈਠਾ ਵੇਚੀ ਜਾਂਦਾ ਸੀਗਾ ਸੌਦਿਆਂ ਦੇ ਨਾਲ।
ਪਹਿਲਾਂ ਵੀ ਕੋਈ ਪਰਚਾ ਹੈ ਕੋਈ?
ਇਹ ਤੇ ਪਹਿਲਾਂ ਵੀ ਪਰਚਾ ਹੈਗਾ।
ਡਰੱਗ ਮਨੀ ਵਗੈਰਾ ਕੋਈ ਬਰਾਮਦ ਹੋਈ ਹੈ ਜੀ?
ਨਹੀਂ, ਡਰੱਗ ਨਹੀਂ।
ਪਹਿ
ਕਿੰਨੀ ਕੁ ਦੇਰ ਤੋਂ ਇਹ ਜਿਹੜਾ ਇਹ ਕਰ ਰਿਹਾ ਸੀ?
ਇਹ ਪਿਛਲੇ ਪੰਜ ਸੱਤ ਸਾਲ ਤੋਂ ਕਰ ਰਿਹਾ।
ਜਿਵੇਂ ਕਿ ਪ੍ਰਾਪਰਟੀ ਦਾ ਦੇਖਿਆ ਜਾਂਦਾ ਵੀ ਕੋਈ ਨਸ਼ੇ ਦਾ ਕਰਦਾ ਸੀ, ਪ੍ਰਾਪਰਟੀ ਵੀ ਦੇਖੀ ਜਾਊਗੀ?
ਹਾਂ, ਬਿਲਕੁਲ ਜੀ, ਇਹਦੀ ਪ੍ਰਾਪਰਟੀ ਦੇਖੀ ਜਾਊਗੀ, ਪ੍ਰਾਪਰਟੀ ਕਿਸ ਸਮੇਂ 'ਚ ਬਣਾਈ ਹੈ, ਉਹ ਜਿਹੜੀਆਂ ਹਦਾਇਤਾਂ ਨੇ, ਹਦਾਇਤਾਂ ਮੁਤਾਬਕ ਅਸੀਂ ਕਾਰਵਾਈ।
ਪਹਿਲਾਂ ਕਿੰਨੇ ਪਰਚੇ ਨੇ ਜੀ?
ਪਹਿਲਾਂ ਇੱਕ ਪਰਚਾ।
ਉਹ ਕਿਸ ਚੀਜ਼ ਦਾ ਜੀ?
ਉਹ ਵੀ ਸ਼ਰਾਬ ਦਾ।